ਇਹ ਬੜੀ ਮੰਦਭਾਗੀ ਘਟਨਾ, ਉਹ ਜਿਹੜਾ 88 ਦਾ ਹੜ੍ਹ ਸੀ, ਉਹਦੇ ਤੋਂ ਵੱਧ ਇਹ ਹੜ੍ਹ ਆ।
ਜੀ ਜੀ। ਜੀ।
ਮੈਂ ਹੁਣ ਮੇਰੀ ਸਰਬਜੀਤ ਘਣੀਕੇ ਬੇਟ ਵਾਲੇ ਨਾਲ ਗੱਲ ਹੋ ਰਹੀ ਸੀ, ਸਰਪੰਚ ਨਾਲ। ਮੈਂ ਕਿਹਾ ਕਿਸ ਪਾਸੇ ਰਸਤਾ? ਕਹਿੰਦਾ ਜੀ ਕਿਤੋਂ ਵੀ ਰਸਤਾ ਨਹੀਂ ਪਿੰਡ 'ਚ ਪਹੁੰਚਣ ਨੂੰ।
ਜੀ।
ਔਰ ਉਹਨੇ ਨਵੀਂ ਕੋਠੀ ਬਣਾਈ 2 ਸਾਲ ਪਹਿਲਾਂ, ਤੇ 88 ਵਾਲੇ ਹੜ੍ਹ ਤੋਂ ਉਹ ਆਪ ਹੀ ਮੈਨੂੰ ਦੱਸ ਰਿਹਾ ਸੀ ਕਿ 88 ਵਾਲੇ ਹੜ੍ਹ ਤੋਂ ਜੋ ਆਇਆ ਸੀ, ਉੱਥੇ ਨਿਸ਼ਾਨੀ ਲਾ ਕੇ ਮੈਂ 5 ਫੁੱਟ ਉੱਚੀ ਕੋਠੀ ਬਣਾਈ ਤੇ ਉਹਦੀ ਕੋਠੀ 'ਚ 2-2 ਫੁੱਟ ਪਾਣੀ ਆ ਗਿਆ।
ਜੀ।
ਔਰ ਜਿਸ ਤਰੀਕੇ ਦੇ ਨਾਲ ਖਾਲਸਾ ਏਡ ਦੇ ਆਪਣੇ ਨਵੋਦਿਆ ਵਿਦਿਆਲਿਆ ਦੇ ਬੱਚੇ ਫਸੇ ਨੇ, ਇਹਦੇ 'ਚ ਕੱਲ੍ਹ ਦੇ ਬੱਚਿਆਂ ਨੂੰ ਜਿਹੜੇ ਫਸੇ ਤੇ ਅੱਜ ਬੱਚਿਆਂ ਨੂੰ ਹੁਣ ਗੱਲ ਕੀਤੀ ਕਿ ਅਸੀਂ ਸਵੇਰ ਦੇ ਦੋ ਦੋ ਬ੍ਰੈਡ ਪੀਸ ਮਿਲੇ ਸੀ, ਉਹ ਖਾ ਕੇ ਆਏ ਹਾਂ। ਔਰ ਬੱਚਿਆਂ ਨੂੰ ਰੈਸਕਿਊ ਕਰਨਾ ਐਡਮਿਨਿਸਟ੍ਰੇਸ਼ਨ ਦੀ ਪਹਿਲਾਂ ਜ਼ਿੰਮੇਵਾਰੀ ਬਣਦੀ ਸੀ। ਔਰ ਹੁਣ ਵੀ ਮੇਰਾ ਖਿਆਲ ਹੈ ਕਿ ਮੈਂ ਡੀਸੀ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਕਿ 7 ਵਜੇ ਤੋਂ ਪਹਿਲਾਂ ਪਹਿਲਾਂ ਬੋਟਸ ਹੋਰ ਅਸੀਂ ਭੇਜ ਰਹੇ ਹਾਂ ਵੱਡੀ ਵੀ, ਤੇ ਉਹਦੇ ਚੋਂ ਬੱਚੇ ਕੱਢੇ ਜਾਣਗੇ। ਪਰ ਜਿੱਥੇ ਇੱਕ ਆਪਾਂ ਜੇ ਦੇਖਦੇ ਹਾਂ ਕਿ ਨੈਸ਼ਨਲ ਹਾਈਵੇ ਦੀ ਜੇ ਗੱਲ ਕਰੀਏ ਕਿ ਨੈਸ਼ਨਲ ਹਾਈਵੇ ਜਿਹੜਾ ਏਡੀ ਏਡੀ ਉੱਚੀ ਸੜਕਾਂ ਬਣ ਗਈਆਂ, ਤੇ ਉਹਦਾ ਡਰੇਨ ਦਾ ਜਿਹੜਾ ਪਾਣੀ ਵਿੱਚ ਸਾਈਫਨ ਪੈਣੇ ਸੀ, ਉਹ ਵੀ ਪ੍ਰੋਪਰਲੀ ਨਹੀਂ ਪਏ। ਹਾਂ, ਹੁਣ ਆਪਾਂ ਕਰਤਾਰਪੁਰ ਕੋਰੀਡੋਰ ਦੀ ਗੱਲ ਕਰੀਏ, ਉਹ ਸਾਰਾ ਕੁਝ ਜਿਹੜੇ ਪਿੰਡ, ਪਿਛਲੇ ਪਿੰਡ ਨੇ, ਉਹ ਸਿਰਫ ਉਹਦੇ ਕਰਕੇ ਕਿ ਪਾਣੀ ਦਾ ਅੱਗੋਂ ਬਿਲਕੁਲ ਬੰਦ ਹੋ ਗਿਆ ਨਿਕਲਣਾ, ਤੇ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ। ਤੇ ਦੂਸਰੀ ਚੀਜ਼ ਜਿਹੜੀ ਸੀ, ਉਹ ਇਹ ਹੈ ਕਿ ਮੇਰਾ ਖਿਆਲ ਹੈ ਕਿ ਮੇਰੇ ਟਾਈਮ 'ਚ ਵੀ 2019 'ਚ ਇੱਕ ਵਾਰ ਮੈਂ ਰੋਸੇ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਜਿਹੜਾ ਕੋਰੀਡੋਰ ਬਣਿਆ ਸੀ, ਉਦੋਂ ਉਹਨਾਂ ਨੂੰ ਕਿਹਾ ਸੀ ਕਿ ਇਹਦੇ ਉੱਪਰ ਇਹਨੂੰ ਮੋਟਰੇਬਲ ਕਰ ਲਈਏ ਕਿ ਉੱਤੋਂ ਦੀ ਕੋਈ ਗੱਡੀਆਂ ਚੱਲਣਗੀਆਂ ਤੇ ਤੁਸੀਂ ਜਿੱਥੇ ਜਿੱਥੇ ਸੜਕ ਉੱਤੇ ਬਣੀ ਆ, ਉੱਥੋਂ ਤੁਸੀਂ ਨਹੀਂ ਟੁੱਟੀ।
ਜੀ।
ਤੇ ਇਹ ਜਿੰਨੀ ਦੇਰ ਗਵਰਨਮੈਂਟ ਨੂੰ ਇਹ ਧਿਆਨ ਦੇਣਾ ਪਏਗਾ ਕਿ ਸਾਨੂੰ ਉਹਨੂੰ ਮੋਟਰੇਬਲ ਕਰੀਏ ਕਿ ਉਹਨੂੰ ਉੱਥੋਂ ਦੀ ਆਵਾਜਾਈ ਵੀ ਜੇ ਚੱਲੇਗੀ ਤੇ ਉੱਥੇ ਸੜਕਾਂ ਤੁਸੀਂ ਬਚਣਗੀਆਂ। ਔਰ ਨਾਲ ਹੀ ਨਾਲ ਜਿੱਥੇ ਨੁਕਸਾਨ ਉੱਥੇ ਹੋਇਆ, ਜਿੱਥੇ ਮੋਰਚਿਆਂ ਦੀ ਰਿਪੇਅਰ ਕੀਤੀ ਗਈ, ਉਹਨਾਂ ਦੀ ਸਫਾਈ ਕੀਤੀ ਗਈ, ਉੱਥੋਂ ਪੁਲ ਰਹਿ ਗਈ, ਉੱਥੋਂ ਵੀ ਤੁਸੀਂ ਜਿਹੜੀ ਹੈ ਪਾਣੀ ਪੈ ਕੇ ਉੱਥੋਂ ਟੁੱਟਿਆ। ਪਰ ਪੰਜਾਬ ਦੇ ਲੋਕ ਬੜੇ ਬਹਾਦਰ ਨੇ, ਉਹਨਾਂ ਕਈਆਂ ਨੇ ਆਪਣੇ ਆਪਣੇ ਪਿੰਡਾਂ ਨੂੰ ਆਪਣੇ ਬੋਰੀਆਂ ਪਿੰਡਾਂ 'ਚੋਂ ਇਕੱਠੀਆਂ ਕਰਕੇ ਜਿੱਥੇ ਜਿੱਥੇ ਉੱਥੋਂ ਹੋਈ, ਬ੍ਰੀਚ ਹੋਈ, ਉੱਥੇ ਉਹਨਾਂ ਨੇ ਭਰਨ ਦੀ ਕੋਸ਼ਿਸ਼ ਕੀਤੀ, ਪਰ ਪਾਣੀ ਅੱਗੇ ਇੰਨਾ ਜ਼ੋਰ ਨਹੀਂ ਚੱਲ ਸਕਦਾ।
ਰੰਧਾਵਾ ਸਾਹਿਬ, ਬੜੀ ਜਗ੍ਹਾ ਧੁੱਸੀਆਂ ਟੁੱਟੀਆਂ ਨੇ, ਬੜੀ ਜਗ੍ਹਾ ਪ੍ਰੋਬਲਮ ਆਈ ਕਿ ਪਠਾਨਕੋਟ ਬਹੁਤ ਬੁਰਾ ਹਾਲ ਆ, ਉੱਥੋਂ ਸਪਾਰੀ ਵੀ ਟੁੱਟ ਗਏ ਨੇ, ਕਈ ਕੁਝ ਹੋਣ ਡਿਆ। ਸਰਕਾਰ ਵੱਲੋਂ ਕਿਹਾ ਜਾਂਦਾ ਜੀ ਕੁਦਰਤੀ ਆਫਤ ਹੈ, ਇਹਦਾ ਕੀ ਕਹਿਣਾ?
ਨਹੀਂ, ਵੇਖੋ, ਕੁਦਰਤੀ ਆਫਤ ਤੇ ਮੈਂ ਮੰਨਦਾ, ਪਰ ਇੱਕ ਪਾਸੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਇੱਕ ਬੂੰਦ ਪਾਕਿਸਤਾਨ ਨੂੰ ਪਾਣੀ ਦੀ ਨਹੀਂ ਜਾਣ ਦਿਆਂਗੇ।
ਜੀ, ਜੀ।
ਉਹਨਾਂ ਨੂੰ ਅਸੀਂ ਪੰਜਾਬ ਦੇ ਐਮਪੀ ਇਕੱਠੇ ਹੋ ਕੇ ਮਿਲਾਂਗੇ ਵੀ ਕਿ ਪਹਿਲਾਂ ਆਪਣੇ ਨੂੰ ਆਪ ਨੂੰ ਤੇ ਬਚਾਈਏ।
ਜੀ, ਜੀ।
ਕਿ ਜਿਸ ਤਰੀਕੇ ਦੇ ਨਾਲ ਇਹ ਤਬਾਹੀ ਮਚੀ ਆ, ਉਹਦੇ ਚ 88 ਤੋਂ ਬਾਅਦ ਹੁਣ ਆਇਆ ਹੜ੍ਹ, ਤੇ ਇਹਦਾ ਪਰਮਾਨੈਂਟ ਕੋਈ ਹੱਲ ਹੋਣਾ ਚਾਹੀਦਾ। ਵੇਖੋ, ਸਰਕਾਰਾਂ ਲਈ ਕੋਈ 5-10 ਹਜ਼ਾਰ ਕਰੋੜ ਲਾਉਣੇ ਕੋਈ ਵੱਡੀ ਗੱਲ ਨਹੀਂ। ਇਹਦੇ ਚ ਮੈਨੂੰ ਕਹਿਣਾ ਨਹੀਂ ਚਾਹੀਦਾ, ਠੀਕ ਵੀ ਨਹੀਂ ਲੱਗਦਾ। ਆਪਾਂ ਜਦੋਂ ਜਾਂਦੇ ਹਾਂ, ਲੈਫਟ ਸਾਈਡ ਇੰਡੀਆ ਤੇ ਰਾਈਟ ਸਾਈਡ ਪਾਕਿਸਤਾਨ ਹੈ, ਉਹਨਾਂ ਦੇ ਬੰਕਰ ਤੇ ਉਹਨਾਂ ਦੀ ਧੁੱਸੀ, ਉਹਨਾਂ ਨੇ ਆਰਮੀ ਨੂੰ ਕੰਟਰੋਲ ਦਿੱਤਾ। ਸਾਡੀ ਧੁੱਸੀ ਤੇ ਇਹਨਾਂ ਦਾ ਜਿਹੜੀ ਰੋਡ ਇਹਨਾਂ ਨੂੰ ਕਰਕੇ ਆਰਮੀ ਕੋਲੋਂ ਤਿਆਰ ਕਰਵਾ ਕੇ ਫਿਰ ਉਹਨੂੰ ਮੈਂ ਪਹਿਲਾਂ ਜਿੱਦਾਂ ਕਿਹਾ ਕਿ ਉਹਦੇ ਉੱਪਰ ਦੀ ਸੜਕ ਬਣਨੀ ਚਾਹੀਦੀ ਆ ਔਰ ਪ੍ਰੋਪਰ ਜਿਹੜੀ ਆ ਉਹਦੇ ਤੇ ਪੱਥਰ ਲਾ ਕੇ ਸਟਰੈਂਥਨ ਹੋ ਕੇ ਫਿਰ ਕਦੀ ਵੀ ਧੁੱਸੀ ਨਹੀਂ ਟੁੱਟੇਗੀ।
ਰੰਧਾਵਾ ਸਾਹਿਬ, ਅੱਜ ਸੀਐਮ ਦਾ ਦੌਰਾ ਵੀ ਸੀ ਇਸ ਇਲਾਕੇ 'ਚ, ਖਾਸ ਹੜ੍ਹਾਂ ਬਾਰੇ। ਸੀਐਮ ਸਾਹਿਬ ਇੱਥੇ ਇੱਧਰ ਕੋਈ ਕੋਸ਼ਿਸ਼ ਨਹੀਂ ਕੀਤੀ, ਸਾਰਾ ਪ੍ਰਸ਼ਾਸਨ ਸੀਐਮ ਵੱਲ ਲੱਗਾ ਰਿਹਾ, ਡੀਸੀ ਤੱਕ ਨਹੀਂ ਇੱਥੇ ਆਇਆ, ਕਹਿੰਦੇ ਸੀਐਮ ਵੱਲ ਲੱਗੇ।
ਸੀਐਮ ਸਾਹਿਬ ਜਦੋਂ ਮੁੱਖ ਮੰਤਰੀ ਨੇ ਆਉਣਾ ਹੁੰਦਾ, ਜੀ, ਉਦੋਂ ਠੀਕ ਹੈ, ਪਰ ਆਪਣਾ ਉਹਨਾਂ ਦਾ ਧੰਨਵਾਦ ਕਿ ਆਪਣਾ ਹੈਲੀਕਾਪਟਰ ਛੱਡ ਗਏ ਨੇ ਕਿ ਇਹ ਲੋਕਾਂ ਦਾ ਹੈਲੀਕਾਪਟਰ ਹੈ, ਇਹ ਲੋਕ ਵਰਤਣ। ਤੇ ਮੈਂ ਡੀਸੀ ਸਾਹਿਬ ਨੂੰ ਅਪੀਲ ਕਰਦਾ ਕਿ ਉਸ ਹੈਲੀਕਾਪਟਰ ਨੂੰ ਇਮੀਡੀਏਟਲੀ ਲੋਕਾਂ ਦੀ ਰੈਸਕਿਊ ਕਰਨ ਲਈ ਜਾਂ ਲੋਕਾਂ ਕੋਲ ਰਾਸ਼ਨ ਪਹੁੰਚਾਉਣ ਲਈ, ਇਹ ਐਡੀ ਵੱਡੀ ਕੁਰਬਾਨੀ ਮੁੱਖ ਮੰਤਰੀ ਸਾਹਿਬ ਨੇ ਕੀਤੀ ਆ ਕਿ ਇੱਕ ਅਹਿਸਾਨ ਚੜ੍ਹਾ ਕੇ ਗਏ ਨੇ ਗੁਰਦਾਸਪੁਰ ਦੇ ਉੱਪਰ ਕਿ ਮੈਂ ਆਪਣਾ ਹੈਲੀਕਾਪਟਰ ਤੁਹਾਨੂੰ ਦੇ ਕੇ ਜਾ ਰਿਹਾ। ਉਹਨਾਂ ਦੀ ਮਿਹਰਬਾਨੀ, ਉਹਨਾਂ ਦਾ ਧੰਨਵਾਦ।
ਇੱਥੇ ਇੱਕ ਪ੍ਰਸ਼ਾਸਨ ਅਧਿਕਾਰੀ ਲੱਭਾ ਨਹੀਂ ਜੀ, ਫਾਇਰ ਸਾਈਡ ਵਾਲੇ ਕਰ ਰਹੇ ਜਾਂ ਹੋਰ ਸੰਸਥਾਵਾਂ ਕਰ ਰਹੀਆਂ ਨੇ, ਲੇਕਿਨ ਸਰਕਾਰ ਵੱਲੋਂ ਕੋਈ ਪ੍ਰਸ਼ਾਸਨ ਅਧਿਕਾਰੀ, ਐਨਡੀਆਰਐਫ ਦੀ ਟੀਮਾਂ ਨਹੀਂ ਦਿਖੀਆਂ ਇੱਥੇ।
ਨਹੀਂ, ਵੇਖੋ, ਇਹ ਤੇ ਮੈਂ ਉਹ ਤੇ ਡੀਸੀ ਜਾਂ ਜਿਹੜੇ ਲੋਕਲ ਇੱਥੋਂ ਦੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਮੇਰੇ ਤੋਂ ਚੰਗਾ ਜਵਾਬ ਦੇ ਸਕਦੇ ਨੇ, ਪਰ ਆਪਾਂ ਹੁਣ ਇਸ ਵੇਲੇ ਪੋਲਿਟਿਕਸ ਨਾ ਕਰੀਏ, ਉਹਨੂੰ ਲੋਕਾਂ ਨੂੰ ਬਚਾਉਣ ਦੀ। ਅੱਜ ਜਿਵੇਂ ਪਾਹੜਾ ਸਾਹਿਬ ਸਾਰੇ ਇੱਥੇ ਬੈਠੇ ਨੇ ਕਿ ਬੱਚਿਆਂ ਲਈ ਰਾਸ਼ਨ ਤਿਆਰ ਕਰ ਰਹੇ ਨੇ, ਬੱਚਿਆਂ ਨੂੰ ਜਿਹੜੇ ਉੱਥੇ ਸਕੂਲ 'ਚ ਇੱਥੇ ਗੁਰਦੁਆਰਾ ਸਾਹਿਬ ਬੈਠੇ ਨੇ, ਤੇ ਸਾਰਿਆਂ ਲੋਕਾਂ ਦਾ ਧਿਆਨ ਉਸ ਪਾਸੇ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦਾ, ਖਾਸ ਕਰਕੇ ਬਾਰਡਰ ਦੇ ਨੂੰ, ਕਿ ਆਪਾਂ ਵੇਖਣ ਲਈ ਨਾ ਤੁਰੀਏ।
ਬਿਲਕੁਲ।
ਕਿ ਭੀੜ ਆਪਾਂ ਸੜਕਾਂ ਤੇ ਕਰਕੇ ਟ੍ਰੈਫਿਕ ਰੋਕ ਕੇ ਖੜ੍ਹੇ ਆ, ਇਹਦੇ ਬਜਾਏ ਸਾਨੂੰ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੀ ਆਫਤ ਆਈ ਆ, ਉਹਨਾਂ ਦੀ ਕਿਵੇਂ ਸਹਾਇਤਾ ਕੀਤੀ ਜਾ ਸਕਦੀ ਆ। ਜਿਹੜਾ 100 ਰੁਪਏ ਦਾ ਪੈਟਰੋਲ ਇਹ ਆਪਣੇ ਮੋਟਰਸਾਈਕਲ ਤੇ ਖਰਚ ਕਰਕੇ ਜਾਂ ਕਾਰਾਂ ਤੇ ਖਰਚ ਕਰਕੇ ਇੱਥੇ ਪਹੁੰਚਦੇ, ਉਹੀ ਆਪਣੇ ਪਿੰਡ ਚੋਂ ਉਹਦੀ ਕੰਟਰੀਬਿਊਸ਼ਨ ਕਰਨ, ਇਕੱਠੇ ਕਰਨ ਤੇ ਲੋਕਾਂ ਦੀ ਮਦਦ ਕਰਨ।